ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਖਟਕੜ ਕਲਾਂ ਵਿਖੇ ਮੌਜੂਦ ਹਾਂ ਔਰ ਪਿੱਛੇ ਮੇਰੇ ਛੱਪੜ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਸਾਨੂੰ ਵੀਰ ਸਨੀ ਅਤੇ ਬਲਰਾਮ ਰਾਮ ਬਲਿਹਾਰ ਰਾਮ ਹੁਣੀ ਬੁਲਾਇਆ ਇੱਥੇ ਆ ਵੀਰ ਦੀ ਮਦਦ ਕਰਨੀ। ਇਹਦਾ ਨਾਮ ਅਰਵਿੰਦ ਕੁਮਾਰ ਹੈ। ਇਹ ਕਹਿੰਦੇ ਕਿ ਸਵੇਰ ਤੋਂ ਇੱਥੇ ਮੌਜੂਦ ਹੈ ਔਰ ਠੰਡ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਹੈ, ਤਾਂ ਇਹਦੇ ਲਈ ਵਰਿਡ ਨੇ, ਇਹਦੇ ਲਈ ਚਿੰਤਿਤ ਨੇ ਕਿ ਇੰਨੀ ਠੰਡ ਵਿੱਚ ਭੁੱਖਾ ਇਹ ਇੱਥੇ ਬੈਠਾ ਸਵੇਰ ਤੋਂ। ਔਰ ਹੁਣ ਅਸੀਂ ਜਿਹੜੀ ਗੱਲ ਕੀਤੀ ਹੈ ਨਾ ਆਫ ਕੈਮਰਾ, ਤਾਂ ਪਤਾ ਲੱਗਿਆ ਤਿੰਨ ਚਾਰ ਦਿਨ ਤੋਂ ਇੱਧਰ ਹੀ ਕਿਤੇ ਭਟਕ ਰਿਹਾ ਸੀ। ਇੱਧਰ ਵੀ ਸਾਡੇ ਵੀਰ ਹੋਰ ਮੌਜੂਦ ਆ, ਤਾਂ ਇਹ ਇੱਕ ਅਪੀਲ ਕਰਨਾ ਚਾਹੁੰਦੇ ਵੀ ਜੇ ਚਿਹਰਾ ਦਿਖਾ ਦਿਓ ਮੋੜੇ ਮਾੜੇ ਜਿਹੇ ਅੱਗੇ ਹੋ ਕੇ। ਅਰਵਿੰਦ ਕੁਮਾਰ, ਇੱਧਰ ਦੇਖੋ ਜਰਾ।
ਆਪਣਾ ਫੇਸ ਉੱਪਰ ਕਰੋ, ਆਪਣਾ ਫੇਸ ਉੱਪਰ ਉਧਰ ਕਰੋ।
ਤੇ ਇਹ ਅਰਵਿੰਦ ਕੁਮਾਰ ਇਹਦਾ ਨਾਮ, ਇਹ ਵੀਰ ਜਿਹੜੇ ਪਿੰਡ ਵਾਲੇ ਦੱਸਦੇ ਆ ਕਿ ਇੱਦਾਂ ਪ੍ਰਤੀਤ ਹੋ ਰਿਹਾ ਜਿਵੇਂ ਇਹਦੀ ਕੁੱਟਮਾਰ ਵੀ ਹੋਈ ਹੋਵੇ, ਔਰ ਨਾਲ ਦੀ ਨਾਲ ਇਹ ਵੀ ਕਹਿੰਦਾ ਕਿ ਇਹ ਤੋਂ ਕਿਸ ਨੇ ਫੋਨ ਖੋਹ ਲਿਆ। ਤਾਂ ਅਸੀਂ ਬਲਿਹਾਰ ਰਾਮ ਹੁਣਾਂ ਤੋਂ ਅਤੇ ਸਨੀ ਹੁਣਾਂ ਤੋਂ ਜਾਣਾਂਗੇ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਿਆ, ਪਰ ਵੱਡਾ ਸਾਡਾ ਫੋਕਸ ਇਹੀ ਹੈ ਕਿ ਇਹਦੀ ਮਦਦ ਕਰਨੀ ਹੈ ਤਾਂ ਜੋ ਆਪਣੇ ਪਰਿਵਾਰ ਵਾਲਿਆਂ ਤੱਕ ਪਹੁੰਚ ਸਕੇ। ਔਰ ਇਹ ਦੱਸਦਾ ਕਿ ਛਪਰਾ ਛਪਰਾ ਗਾਉਂ ਦਾ ਕਹਿੰਦਾ ਮੈਂ ਨਿਵਾਸੀ ਹਾਂ। ਐਚ ਪੀ ਦੀ ਇਹਨੇ ਟੀ-ਸ਼ਰਟ ਵੀ ਪਾਈ ਹੋਈ ਹੈ, ਪਰ ਹਾਲ ਦੀ ਘੜੀ ਇਹ ਪਰੇਸ਼ਾਨ ਹੈ, ਬਹੁਤੀ ਗੱਲ ਨਹੀਂ ਕਰ ਪਾ ਰਿਹਾ ਕਿਉਂਕਿ ਕਈ ਵੇਲੇ ਲੈਂਗੁਏਜ ਬੈਰੀਅਰ ਵੀ ਹੁੰਦਾ ਆ, ਕਿਉਂਕਿ ਅਸੀਂ ਹੁਣ ਪੰਜਾਬੀ ਬੋਲਦੇ ਹਾਂ, ਇਹਨੂੰ ਹੋ ਸਕਦਾ ਸਾਡੀ ਭਾਸ਼ਾ ਬਹੁਤੀ ਸਮਝ ਨਾ ਆਉਂਦੀ ਹੋਵੇ, ਤਾਂ ਲੈਂਗੁਏਜ ਬੈਰੀਅਰ ਵੀ ਹੈ। ਇਹ ਵੀ ਨਹੀਂ ਦੱਸ ਪਾ ਰਿਹਾ ਕਿ ਆਇਆ ਕਿੱਥੋਂ, ਜਾਣਾ ਕਿੱਥੇ ਸੀ। ਬਸ ਇੰਨਾ ਹੀ ਕਹਿੰਦਾ ਕਿ ਮੈਂ ਆਪਣੇ ਘਰ ਜਾਣਾ ਔਰ ਘਰ ਦਾ ਐਡਰੈਸ ਛਪਰਾ ਹੀ ਦੱਸ ਰਿਹਾ, ਆਪਣੇ ਦੋ ਭਰਾਵਾਂ ਦੇ ਨਾਂ ਵੀ ਲੈ ਰਿਹਾ। ਬਾਕੀ ਬਲਿਹਾਰ ਭਾਈ ਤੋਂ ਜਾਣਦੇ ਹਾਂ। ਭਾਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਇੱਥੇ ਬੈਠਾ ਹੈ?
ਭਾਜੀ, ਇਹਨੂੰ ਮੈਂ ਇੱਥੇ ਹੋ ਗਿਆ ਘੰਟਾ ਕੁ ਹੋਇਆ ਆਏ ਨੂੰ ਮੈਨੂੰ। ਇੱਥੇ ਹੋਰ ਸਾਡੇ ਪਿੰਡ ਦੇ ਇੱਥੇ ਬੰਦੇ ਬੈਠੇ ਸੀਗੇ, ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਕਿ ਇਹ ਬੰਦਾ ਬੈਠਾ, ਇਹਦੇ ਕੋਲ ਟਿਕਟ ਸੀਗੀ ਇੱਕ, ਉਹ ਕਾਫੀ ਦੂਜੀ ਹੋਈ ਹੋਈ ਆ।
ਹਰਿਆਣੇ ਦੀ ਦੱਸਦਾ ਨਾ।
ਇਹ ਪਤਾ ਨਹੀਂ ਲੱਗ ਪਾ ਰਿਹਾ ਕਿ ਕਿੱਥੇ ਦੀ ਆ ਉਹ। ਤਾਂ ਉਹਦੇ ਉੱਤੇ ਜੋ ਅੱਖਰ ਆ ਉਹ ਵੀ ਮਿਟੇ ਹੋਏ ਸੀਗੇ। ਤਾਂ ਜਦੋਂ ਇਹਦੇ ਨਾਲ ਮੈਂ ਗੱਲਬਾਤ ਕੀਤੀ ਆ ਤਾਂ ਇਹਦੇ ਕੋਲ ਪੁੱਛਿਆ ਗਿਆ ਕਿ ਤੁਹਾਡੇ ਫੈਮਿਲੀ ਦੇ ਵਿੱਚ ਕਿਸੇ ਦਾ ਨੰਬਰ, ਉਹ ਕਹਿੰਦਾ ਇਹੀ ਕਹਿੰਦਾ ਕਿ ਮੇਰਾ ਫੋਨ ਕਿਸੇ ਨੇ ਖੋਹ ਲਿਆ ਤਾਂ ਮੇਰੇ ਨਾਲ ਕੁੱਟਮਾਰ ਕੀਤੀ ਆ। ਹੁਣ ਅਸੀਂ ਇਹਨੂੰ ਖੜ੍ਹਾ ਕਰਨੇ ਦੀ ਵੀ ਕੋਸ਼ਿਸ਼ ਕੀਤੀ ਆ, ਇਹਦੇ ਲੱਤ ਦੇ ਉੱਤੇ ਜਿੱਦਾਂ ਸੱਟ ਲੱਗੀ ਹੁੰਦੀ ਮਹਿਸੂਸ ਹੋ ਰਿਹਾ ਸਾਨੂੰ ਆਪ ਨੂੰ ਕਿ ਖੜ੍ਹਾ ਨਹੀਂ ਹੋ ਪਾ ਰਿਹਾ ਇਹਦੇ ਕੋਲੋਂ।
ਹੂੰ
ਹਾਂਜੀ।
ਤੇ ਜਿੰਨੀ ਮੈਂ ਵੀ ਗੱਲਬਾਤ ਕੀਤੀ, ਤੁਸੀਂ ਵੀ ਕੀਤੀ, ਕੋਈ ਬਹੁਤੀ ਗੱਲ ਸਮਝ ਨਹੀਂ ਆਉਂਦੀ ਪਈ।
ਹਾਂਜੀ, ਇਹ ਇਹ ਜਿੱਦਾਂ ਹੁਣ ਮੇਰੇ ਨਾਲ ਭਾਜੀ ਆ ਸਾਡੇ ਪਿੰਡੋਂ, ਇਹਨੇ ਗੱਲਬਾਤ ਕੀਤੀ ਅਤੇ ਕਹਿੰਦਾ ਕਿ ਮੈਨੂੰ ਲੈਂਗੁਏਜ ਨਹੀਂ ਸਮਝ ਆ ਰਹੀ। ਤਾਂ ਜਦੋਂ ਮੈਂ ਇਹਦੇ ਨਾਲ ਗੱਲਬਾਤ ਕੀਤੀ, ਬਸ ਆਪਣਾ ਨਾਂ ਅਤੇ ਹੋਰ ਜ਼ਿਆਦਾ ਕੁਛ ਦੱਸ ਨਹੀਂ ਪਾ ਰਿਹਾ।
ਸਨੀ ਭਾਜੀ, ਤੁਸੀਂ ਕਾਫੀ ਦੇਰ ਤੇ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਸਾਨੂੰ ਵੀ ਤੁਸੀਂ ਕਾਲ ਕਰਕੇ ਇਨਫੋਰਮ ਕੀਤਾ।
ਹਾਂਜੀ ਸਰ।
ਇਹਦੇ ਕੁੱਟਮਾਰ ਜਿੱਦਾਂ ਹੋਈ ਹੈ, ਜ਼ਖਮ ਤਾਜ਼ਾ ਆ ਕਿ ਪੁਰਾਣੇ ਆ?
ਜ਼ਖਮ ਇੱਦਾਂ ਰਾਤ ਦਾ ਹੀ ਲੱਗਦਾ ਹੈ, ਕਿਸੇ ਨੇ ਕੁੱਟਿਆ ਮਾਰਿਆ ਆ, ਖੜਾ ਨਹੀਂ ਹੋ ਹੋ ਰਿਹਾ ਇਹਦੇ ਇਹਦੇ ਕੋਲੋਂ।
ਤੇ ਅਸੀਂ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਖੜਾ ਕਰਨ ਦੀ, ਪਰ ਇਹ ਤੋਂ ਖੜਾ ਨਹੀਂ ਹੋ ਰਿਹਾ।
ਹੁਣ ਤੁਸੀਂ ਰੋਟੀ ਪਾਣੀ ਦਾ ਪ੍ਰਬੰਧ ਕੀਤਾ?
ਹੁਣ ਇਹਦੇ ਵਾਸਤੇ ਬ੍ਰੈਡ ਲੈ ਕੇ ਆਉਂਦੇ ਆ, ਇਹਨੂੰ ਬ੍ਰੈਡ ਬਰੂਡ ਚਾਹ ਦੇ ਨਾਲ ਦਿੰਦੇ ਆ ਤੇ ਰਾਤ ਦੇਖਦੇ ਇਹਨੂੰ ਇੱਥੇ ਕਿਤੇ ਰੱਖਦੇ ਆ। ਪਰ ਇਹਨੂੰ ਅਸੀਂ ਇਹੀ ਚਾਹੁੰਦੇ ਕਿ ਆਪਣੇ ਘਰ ਪਹੁੰਚ ਜਾਵੇ ਜਿੱਥੋਂ ਵੀ ਹੈਗਾ ਆ।
ਜਿਵੇਂ ਆਫ ਕੈਮਰਾ ਵੀ ਤੁਸੀਂ ਗੱਲ ਕਰ ਰਹੇ ਸੀ ਵੀ ਕਿਸੇ ਗਲਤ ਹੱਥਾਂ 'ਚ ਨਾ ਚਲੇ ਜਾਵੇ, ਨਹੀਂ ਤਾਂ ਫਿਰ ਲੋਕੀ ਡੰਗਰ ਪਸ਼ੂਆਂ ਦਾ ਕੰਮ ਕਰਾਉਣ ਲਈ ਨਾ,
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਅੱਜ ਕੱਲ੍ਹ ਗੁੱਜਰ ਰੱਖਦੇ ਆ ਬੰਦਿਆਂ ਨੂੰ, ਅੱਜ ਕੱਲ੍ਹ ਨਾ ਪੈਸਾ ਧੇਲਾ ਦਿੰਦੇ ਆ, ਬਿਨਾਂ ਪੈਸੇ ਤੋਂ
ਜਿਨ੍ਹਾਂ ਦਾ
ਕੁਝ ਕੁ ਇਹੋ ਜਿਹਾ
ਕੰਮ ਕਰਾ ਰਹੇ
ਡੰਗਰਾਂ ਦਾ ਕੰਮ ਤੁਸੀਂ
ਇਨਸਾਨ ਆ,
ਆ।
ਉਹਨਾਂ ਦੀ ਗੱਲ ਕਰ ਰਹੇ ਹੋ,
ਕੁਝ ਕੁ ਇਹੋ ਜਿਹਾ ਇਨਸਾਨ ਆ ਜਿਹੜਾ ਇਹਨਾਂ ਦਾ ਗਲਤ
ਹਾਂਜੀ ਹਾਂਜੀ
ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ।
ਫਾਇਦਾ ਉਠਾਉਂਦੇ ਆ। ਸਾਰਿਆਂ ਨੂੰ ਨਹੀਂ ਆ ਕੋਈ, ਆਪਣੇ ਇੱਥੇ ਬਹੁਤ ਘਰ ਆ ਇਹੋ ਜਿਹੇ ਕਿ ਅਸੀਂ ਵੀਡੀਓ ਵੀ ਦੇਖੀ ਦੀਆਂ ਸੰਸਥਾਵਾਂ ਦੀਆਂ ਕਿ ਇਹ ਗਲਤ ਹੱਥਾਂ ਦੇ ਵਿੱਚ ਨਾ ਚੱਲ ਜਾਵੇ।
ਹਾਂਜੀ ਹਾਂਜੀ। ਕੁਛ ਕੁ ਲੋਕ ਹੈਗੇ ਆ।
ਇਹੀ ਅਸੀਂ ਸਾਡਾ ਮੁੱਦਾ ਆ ਕਿ ਆਪਣੇ ਘਰ ਤੱਕ ਪਹੁੰਚ ਜਾਵੇ ਕਿਸੇ ਵੀ ਤਰ੍ਹਾਂ ਇਹ। ਜੇ ਕਿਸੇ ਵੀਰ ਨੂੰ ਇਹਦੀ ਪਛਾਣ ਆਉਂਦੀ ਆ, ਪਿੰਡ ਖਟਕੜ ਕਲਾਂ ਦੇ ਵਿੱਚ ਇਹ ਇਸ ਟਾਈਮ ਮੌਜੂਦ ਆ। ਤਾਂ ਬਾਕੀ ਜੇ ਕਿਤੇ ਇੱਧਰ ਉੱਧਰ ਚੱਲ ਵੀ ਜਾਂਦਾ ਤਾਂ ਇਹਦੀ ਨਿਗਰਾਨੀ ਕਰਾਂਗੇ ਕੁਛ ਟਾਈਮ ਲਈ।
ਡੇਰਾ ਲੱਖ ਦਾਤਾ ਪੀਰ ਦੇ ਨਜ਼ਦੀਕ ਆਪਾਂ ਮੌਜੂਦ ਹਾਂ ਤੇ ਪਿੰਡ ਖਟਕੜ ਕਲਾਂ, ਤੇ ਇਹ ਵੀਰ ਬਲਿਹਾਰ ਰਾਮ ਜੀ ਤੇ ਸਨੀ ਭਾਜੀ ਹੁਣੀ ਇਹ ਮਦਦ ਕਰ ਰਹੇ, ਨਾਲ ਹੋਰ ਵੀ ਇੱਥੇ ਮੋਦਵਾਰ ਨੇ, ਪਤਵੰਤੇ ਨੇ, ਇਹ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਹੇ ਆ।
ਹਾਂਜੀ, ਪਿੰਡ ਖਟਕੜ ਕਲਾਂ।
ਤਾਂ ਤੁਸੀਂ ਇੱਕ ਵਾਰੀ ਤਸਵੀਰ ਫਿਰ ਤੋਂ ਦੇਖ ਲਓ, ਅਰਵਿੰਦ ਕੁਮਾਰ ਨਾਮ ਹੈ ਇਸ ਵੀਰ ਦਾ, ਔਰ ਸੱਟ ਜਿਹੜੀ ਆ ਗੰਭੀਰ ਕਹਿੰਦੇ ਲੱਗੀ ਹੋਈ ਹੈ। ਕਹਿਣਾ ਬਹੁਤ ਕੁਛ ਚਾਹੁੰਦਾ ਲੇਕਿਨ ਲੈਂਗੁਏਜ ਬੈਰੀਅਰ ਕਰਕੇ ਬਹੁਤੀ ਗੱਲ ਨਹੀਂ ਕਨਵੇ ਕਰ ਪਾ ਰਿਹਾ। ਤਾਂ ਇਸ ਕਰਕੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਜੇ ਕੋਈ ਇਹਨੂੰ ਜਾਣਦਾ, ਇਹਦਾ ਪਰਿਵਾਰ ਨੂੰ ਜਾਣਦਾ, ਕਿਸੇ ਨੂੰ ਪਤਾ ਇਹਦੀ ਬੈਕਗਰਾਉਂਡ ਕਿੱਥੇ ਤੋਂ ਆ, ਔਰ ਤੁਸੀਂ ਲੋਕਲ ਬੰਗਾ ਨਵਾਂਸ਼ਹਿਰ ਤੋਂ ਇਸ ਨੂੰ ਜਾਣਦੇ ਹੋ। ਦੇਖੋ ਹੈ ਤਾਂ ਇਹ ਪ੍ਰਵਾਸੀ, ਪਰ ਕਈ ਵੇਲੇ ਬੰਦੇ ਨੂੰ ਪਤਾ ਹੁੰਦਾ ਕਿ ਯਾਰ ਇਹ ਫਲਾਨੇ ਦਾ ਭਰਾ ਆ ਜਾਂ ਫਲਾਨੇ ਦੇ ਕਿਰਾਏ 'ਤੇ ਰਹਿੰਦਾ ਸੀ ਜਾਂ ਫਲਾਨੇ ਦੇ ਕੰਮ ਕਰਦਾ ਸੀ, ਕਿਉਂਕਿ ਇਹਦੇ ਸੱਟ ਚੋਟ ਕਾਫੀ ਲੱਗੀ ਹੈ, ਜਿਵੇਂ ਦੱਸਦੇ ਸਨੀ ਹੁਣੀ, ਇਹ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਤਾਂ ਆਪ ਦੇ ਜੋ ਜਿੱਪ ਜੇਬ ਦਿਖਾਓ, ਉਹ ਜੇਬ ਵੀ ਪਾਟੀ ਹੋਈ ਆ, ਤਾਂ ਖਿੱਚ ਧੂ ਵੀ ਹੋਈ ਲੱਗਦੀ ਹੈ ਜਿਵੇਂ ਦਾ।
ਹਾਂਜੀ, ਇਹ ਮੋਬਾਇਲ ਵੀ ਕਹਿੰਦਾ ਖੋਹ ਲਿਆ ਮੇਰਾ, ਇਹਦਾ ਮੋਬਾਇਲ ਵੀ ਖੋਹ ਲਿਆ, ਇਹਦੇ ਕੋਲ ਮੋਬਾਇਲ ਸੀ, ਕਹਿੰਦਾ ਮੋਬਾਇਲ ਵੀ ਕਿਸੇ ਨੇ ਖੋਹ ਲਿਆ ਮੇਰੇ ਕੋਲੋਂ, ਪੈਸੇ ਵੀ ਖੋਹੇ ਆ, ਮੋਬਾਇਲ ਵੀ ਕਿਸੇ ਨੇ ਖੋਹ ਲਿਆ ਕਹਿੰਦਾ।
ਹੂੰ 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 ਪੈਸੇ ਵੀ ਖੋਏ ਆ। ਅੱਛਾ, ਹੁਣ ਤੂੰ ਸਮੈਲ ਵੀ ਕਾਫੀ ਆ ਰਹੀ ਹੈ, ਤਾਂ ਲੱਗਦਾ ਬਾਥਰੂਮ ਬੂਥਰੂਮ ਵਿੱਚੇ ਨਿਕਲਿਆ ਲਾ।
ਵਿੱਚ ਹੀ, ਹਾਂਜੀ, ਵਿੱਚੇ ਬਾਥਰੂਮ ਵੀ ਨਿਕਲੇ ਲੱਗਦਾ, ਸਮੈਲ ਕਾਫੀ ਆ ਰਹੀ ਹੈ, ਖੜਾ ਨਹੀਂ ਹੋ ਰਿਹਾ ਕੋਲ ਤਾਂ।
ਇਹਦੇ ਹੱਥਾਂ ਤੋਂ ਲੱਗ ਰਿਹਾ ਕਿ ਜਿੱਦਾਂ ਕਿ ਇਹ ਗੰਨੇ ਦੀ ਖੇਤੀ ਕਰਦਾ ਸੀ ਅਤੇ ਇਹ ਕੁਛ ਥੋੜ੍ਹਾ ਜਿਹਾ ਦੱਸ ਪਾਇਆ ਕਿ ਮੈਨੂੰ ਕਿਸੇ ਨੇ ਅਡੋਪਟ ਕੀਤਾ ਸੀਗਾ ਕਿ ਮੇਰੇ ਕੋਲ, ਹਾਂਜੀ, ਤਾਂ ਮੇਰੇ ਕੋਲੋਂ ਗੋਹਾ ਕੂੜਾ ਕਰਵਾਇਆ ਗਿਆ ਕਿ ਮੈਨੂੰ ਪਸੰਦ ਨਹੀਂ ਆਇਆ, ਮੈਂ ਉੱਥੋਂ ਦੌੜਿਆ ਆਇਆ।
ਅਡਾਪਟ।
ਇੰਨਾ ਕੁ ਇਹ ਦੱਸ ਪਾ ਰਿਹਾ।
ਅੱਛਾ, ਕਿਸੇ ਦੇ ਘਰ ਕੰਮ ਕਰਦਾ ਸੀ, ਉੱਥੋਂ ਆ ਗਿਆ ਆ।
ਹਾਂਜੀ, ਉੱਥੋਂ ਕਹਿੰਦਾ ਮੈਂ ਨਿਕਲ ਗਿਆ ਕਿ ਮੈਂ ਗੋਹਾ, ਮੈਂ ਕਿਹਾ ਗੋਹਾ ਕੂੜਾ ਨਹੀਂ ਕਰਨਾ, ਕਹਿੰਦਾ ਨਹੀਂ, ਇੰਨਾ ਕੁ ਇਹ ਦੱਸ ਪਾ ਰਿਹਾ।
ਹੁਣ ਇਹ ਨਹੀਂ ਦੱਸ ਰਿਹਾ ਕਿੱਥੋਂ ਆਇਆ।
ਹੌਲੀ ਹੌਲੀ ਮਤਲਬ ਭਰੋਸਾ ਕਰਕੇ ਫਿਰ ਹੌਲੀ ਹੌਲੀ ਗੱਲ ਕਰਦਾ।
ਜਿੱਦਾਂ ਕਿ ਪਹਿਲਾਂ ਡਰ ਜਾਂਦਾ, ਜਿੱਦਾਂ ਕਿ ਇਕੱਠੇ ਹੁੰਦੇ
ਹਾਂਜੀ ਹਾਂਜੀ
ਅੱਛਾ, ਫਿਰ ਇਹੀ ਗੱਲ ਹੋਣੀ ਆ, ਜਿੱਥੋਂ ਆਇਆ ਉਹਨਾਂ ਦਾ ਨਾਂ ਤਾਂ ਨਹੀਂ ਲੈਂਦਾ ਕਿ ਮੈਨੂੰ ਵਾਪਸ ਨਾ ਲੈ ਜਾਣ,
ਆ। ਹਾਂਜੀ, ਹੋ ਸਕਦਾ ਕਿ ਇਹ ਇਹ ਚੀਜ਼ ਨੂੰ ਮੈਟਰ ਕਰੇ ਇਹ।
ਹਾਂ, ਬਿਲਕੁਲ ਬਿਲਕੁਲ।
ਹਨਾ। ਇਹ ਗੱਲ ਹੋਣੀ ਆ ਕਿ ਜਿੱਦਾਂ ਹੁਣ ਤੁਹਾਨੂੰ ਇਹਨਾਂ ਗੱਲ ਕੀਤੀ ਇਹਨੇ ਖੁੱਲ੍ਹ ਕੇ ਕਿ ਮੈਂ ਕਿਸੇ ਦੇ ਕੰਮ ਕਰਦਾ ਸੀ, ਤੇ ਭਰੋਸੇ 'ਚ ਲੈ ਕੇ ਗੱਲ ਹੋਣੀ ਆ।
ਹਾਂਜੀ ਹਾਂਜੀ। ਪਹਿਲਾਂ ਕੁਛ ਦੱਸ ਨਹੀਂ ਸੀਗਾ, ਫਿਰ ਇਹਦੇ ਕੋਲ ਹੌਲੀ ਹੌਲੀ ਪਿਆਰ ਨਾਲ, ਫਿਰ ਸਾਡੇ ਇੱਥੇ ਇੱਕ ਬ੍ਰਦਰ ਆ, ਉਹਨੇ ਥੋੜ੍ਹਾ ਜਿਹਾ ਉਹਦੀ ਜਿੱਦਾਂ ਨਾ ਵੋਇਸ ਥੋੜ੍ਹੀ ਜਿਹੀ ਭਾਰੀ ਆ, ਉਹ ਇਹਦੇ ਨਾਲ ਗੱਲ ਕਰਦਾ ਸੀ।
ਹੂੰ
ਮੈਂ ਕਿਹਾ ਥੋੜ੍ਹਾ ਜਿਹਾ ਪਿਆਰ ਨਾਲ, ਕਹਿੰਦਾ ਹੁਣ ਮੇਰਾ ਹੀ ਵੋਇਸ ਹੀ ਉਹੋ ਜਿਹੀ ਆ। ਫਿਰ ਉਹਦੇ ਨਾਲ ਗੱਲ ਕਰਨਾ ਅਸੀਂ ਮਨਾ ਕੀਤਾ।
ਮਤਲਬ ਤੁਸੀਂ ਇਹ ਤੋਂ ਪਤਿਆਇਆ ਫੇਰ ਦੱਸਿਆ ਕਿ ਕਿਸ ਦੇ ਕੰਮ ਕਰਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਮੈਂ ਸਮਝਿਆ। ਹੁਣ ਦੇਖੋ ਅਸੀਂ ਕਿਆਫਾ ਹੀ ਲਾ ਰਹੇ ਹਾਂ, ਦੇਖੋ ਰੱਬ ਤਾਂ ਅਸੀਂ ਨਹੀਂ ਯਾਰ,
ਹਾਂਜੀ।
ਕਿਉਂਕਿ ਹਾਂਜੀ ਹਾਂਜੀ
ਵਾਹਿਗੁਰੂ ਦੇ ਆਸ਼ੀਰਵਾਦ ਨਾਲ ਹੀ ਮਾੜਾ ਮੋਟਾ ਕਰ ਰਹੇ ਆ ਕੰਮ। ਤਾਂ ਜੋ ਆਈ ਆਈਡੀਆ ਲੱਗ ਰਿਹਾ ਭਾਜੀ ਉਹਨਾਂ ਦੀ ਗੱਲਾਂ ਸੁਣ ਕੇ, ਇਹ ਲੱਗ ਰਿਹਾ ਕਿ ਜਿੱਥੇ ਕੰਮ ਕਰਦਾ ਸੀ ਉੱਥੋਂ ਆ ਗਿਆ, ਇਹ
ਹਾਂਜੀ
ਹਾਂਜੀ ਹਾਂਜੀ।
ਤੋਂ ਰਸਤੇ 'ਚ ਇਹਦੀ ਕਿਸਮਤ ਮਾੜੀ, ਮਾੜੇ ਅਨਸਰ ਟੱਕਰ ਗਏ,
ਹਾਂਜੀ
ਕਿਸੇ ਮਾੜੇ ਅਨਸਰ ਟੱਕਰ ਗਏ ਜੀ।
ਉਹਨਾਂ ਨੇ ਇਹ ਤੋਂ ਫੋਨ ਖੋਹ ਲਿਆ, ਪੈਸੇ ਖੋਹ ਲਏ। ਹੁਣ ਇਹ ਜਾਣਾ ਚਾਹੁੰਦਾ ਛਪਰਾ ਤੇ
ਹਾਂਜੀ
ਹਾਂਜੀ ਹਾਂਜੀ।
ਇਹਨੂੰ ਰਾਹ ਪਤਾ ਨਹੀਂ ਕੋਈ ਕਿਸ ਦੇ ਕੰਮ ਕਰਦਾ ਸੀ, ਉਹ
ਬਿਲਕੁਲ
ਹਾਂਜੀ ਹਾਂਜੀ
ਨਹੀਂ ਅਡਾਪਟ ਕਰਕੇ ਰੱਖਿਆ ਸੀ,
ਬਿਲਕੁਲ।
ਹਾਂਜੀ।
ਤਾਂ ਇਹਨੂੰ ਵੇ ਆਊਟ ਨਹੀਂ ਪਤਾ। ਪਰ ਫਿਰ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਕੰਮ ਕਰਦਾ ਸੀ ਉਹਨਾਂ ਨੂੰ ਵੀ ਬੇਨਤੀ ਹੈ।
ਕਾਫੀ ਡਰ ਚੁੱਕਾ।
ਡਰ ਡਰਿਆ ਬਹੁਤ ਹੋਇਆ, ਘਬਰਾਇਆ ਹੋਇਆ, ਘਬਰਾਇਆ ਹੋਇਆ ਇਨਸਾਨ ਆ ਤੇ ਇਨਸਾਨੀਅਤ ਨਾਤੇ ਮਦਦ ਕਰ ਰਿਹਾ।
ਬਹੁਤ ਡਰਿਆ ਪਿਆ ਹੈ, ਘਬਰਾਇਆ ਹੋਇਆ ਆ ਜ਼ਿਆਦੇ।
ਹਾਂਜੀ ਹਾਂਜੀ।
ਤਾਂ ਜਿਨ੍ਹਾਂ ਦੇ ਘਰੋਂ ਇਹ ਆਇਆ ਵੀ ਆ, ਕਿਉਂਕਿ ਦੇਖੋ ਨੇੜੇ ਤੇੜੇ ਉਹਨਾਂ ਤੁਰ ਕੇ ਬਹੁਤਾ ਸਫ਼ਰ ਤਾਂ ਤੈਅ ਕਰਕੇ ਨਹੀਂ ਆਇਆ ਹੋਣਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਜੀ ਤੁਸੀਂ ਇਹਨੂੰ ਜਾਣਦੇ ਆ, ਇਹਨੂੰ ਪਲੀਜ਼ ਇਹਦੇ ਘਰ ਤੱਕ ਪਹੁੰਚਾ ਦਿਓ, ਕਿਉਂਕਿ ਤੁਹਾਨੂੰ ਐਕਚੁਅਲ ਐਡਰੈਸ ਪਤਾ ਹੋਣਾ।
ਹੂੰ। ਹਾਂਜੀ
ਜੇਕਰ ਤੁਸੀਂ ਇਹਦੇ ਪਿੰਡ ਦੇ ਹੋ, ਮਤਲਬ ਤੁਹਾਡੇ ਜਿਸ ਪਿੰਡ 'ਚ ਰਹਿੰਦਾ ਸੀ ਪਹਿਲਾਂ, ਉੱਥੇ ਜਿਹਦੇ ਕੰਮ ਕਰਦੇ, ਤੁਸੀਂ ਸਾਨੂੰ ਇਨਫੋਰਮ ਕਰ ਦਿਓ।
ਹਾਂਜੀ।
ਅਸੀਂ ਆਪਣੇ ਦੇਖੋ ਹੁਣ ਇਹਨੂੰ ਕਿਹੜੀ ਗੱਡੀ ਚੜ੍ਹਾ ਦਈਏ ਸਾਨੂੰ ਨਹੀਂ ਸਮਝ ਆਉਂਦਾ।
ਬਿਲਕੁਲ
ਨਹੀਂ ਜੀ।
ਅਸੀਂ ਆਪਣੇ ਵੱਲੋਂ ਪੀਬੀ ਬੱਤੀ ਵੱਲੋਂ ਇੰਨੀ ਗੱਲ ਜ਼ਰੂਰ ਹਾਮੀ ਭਰਦੇ ਹਾਂ ਕਿ ਪਤਾ ਲੱਗ ਜਾਵੇ ਇਹਦਾ ਪਿੰਡ ਕਿੱਥੇ ਐਕਚੁਅਲ 'ਚ, ਇਹਨੂੰ ਪਹੁੰਚਾਉਣ ਦਾ ਜੋ ਵੀ ਜ਼ਿੰਮੇਵਾਰੀ ਖਰਚਾ ਸਾਡਾ ਆਪਣਾ ਹੋ ਜਾਊਗਾ।
ਬਿਲਕੁਲ ਜੀ।
ਹਾਂਜੀ।
ਤੇ ਆਪ ਕੁਛ ਕਹਿਣਾ ਵੀਰੇ? ਬੋਲੋ ਬੋਲੋ।
हाँ जी।
ਕਿੱਥੇ ਰਹਿੰਦਾ ਸੀ? ਛੱਡ ਦੇ ਇਹਨੂੰ।
हरियाणा में मध्य प्रदेश।
ਰਾਣੇਵਾਲ ਰਹਿੰਦਾ ਸੀ?
हाँ।
ਹੁਣ ਬੋਲਿਆ ਭਰੋਸਾ ਕਰਕੇ। ਰਾਣੇਵਾਲ ਰਹਿੰਦਾ ਸੀ?
हाँ जी।
ਕਿਹਨਾਂ ਦੇ ਰਹਿੰਦਾ ਸੀ?
ए, ए, है मैं सिर्फ प्रदेश है, मैं के कंपनी में करता हूँ।
ਕੀ ਕਹਿੰਦਾ?
कौन सी कंपनी?
हरियाणा में।
हरियाणा में?
मध्य प्रदेश।
ਭੱਦੀ ਚ?
हाँ जी।
ਪਹਿਲਾਂ ਰਾਣੇ ਬੱਦੀ,
पद्दी पर दे।
बद्दी।
ਪਹਿਲਾਂ ਰਾਣੇਵਾਲ ਕਹਿੰਦਾ ਤੂੰ
ये तो हरियाणा में तो रहता हूँ, घर जाना है तो क्या है टिकट पे बुकिंग करना है।
टिकट कहाँ का बुकिंग करें?
तुम्हारा गांव कौन सा है?
नया कृष्णपुर।
ਹੈ?
नया कृष्णपुर।
ਨਹੀਂ ਹਲੇ।
ਇਹ ਸਾਨੂੰ ਨਹੀਂ ਸਮਝ ਲੱਗ ਬਾਈ।
ਸਮਝ ਨਹੀਂ ਲੱਗ ਰਹੀ ਉਹਦੀ ਕੁਛ ਭਾਸ਼ਾ ਉਹਦੀ,
ਦੇਖੋ ਹੈ ਰੱਬ ਦਾ ਬੰਦਾ, ਵਿਚਾਰਾ ਸ਼ਰੀਫ ਬੰਦਾ ਆ।
ਸਮਝ ਨਹੀਂ ਲੱਗ ਰਹੀ ਕੁਛ ਵੀ।
ਅੱਖ 'ਚ ਇੱਕ ਉਹਦੇ ਆਸ ਆ ਵਿੱਚ ਦਿਖਾ ਦੇ ਯਾਰ ਉਹਨੂੰ, ਇੱਕ ਉਮੀਦ ਹੈ, ਇੱਕ ਆਸ ਆ ਹਨਾ।
ਸੱਟ ਲੱਗੀ ਹੋਈ ਹੈ ਜਿੱਦਾਂ, ਉਹਦੇ ਸੱਟਾਂ ਵੀ ਲੱਗੀਆਂ ਜਿੱਦਾਂ, ਮੂੰਹ ਦੇਖੋ ਤੁਸੀਂ, ਘਬਰਾਇਆ ਪਿਆ ਪੂਰਾ।
ਥੋੜਾ ਬੰਦਾ ਘਬਰਾਇਆ ਬਹੁਤ ਜ਼ਿਆਦਾ ਆ। ਦੇਖੋ ਰੱਬ ਦਾ ਬੰਦਾ, ਅਸੀਂ ਰੱਬ ਅੱਗੇ ਬੇਨਤੀ ਕਰਦੇ ਕਿ ਮਹਾਰਾਜ ਇਹ ਵੀਡੀਓ ਇਹਦੇ ਜਾਣਕਾਰਾਂ ਤੱਕ ਪਹੁੰਚ ਜਾਵੇ ਤੇ ਤੁਸੀਂ ਸ਼ੇਅਰ ਕਰ ਦਈਓ।
ਹਾਂਜੀ।
ਤੇ ਪਹਿਲਾਂ ਮੈਨੂੰ ਲੱਗਿਆ ਤਾਂ ਰਾਣੇ ਵਾਲ ਕਹਿ ਰਿਹਾ, ਰਾਣੇ ਵਾਲ ਨਹੀਂ ਸ਼ਾਇਦ ਹਰਿਆਣਾ ਕਹਿ ਰਿਹਾ, ਤਾਂ ਅਸੀਂ ਬਹੁਤਾ ਕਲੀਅਰ ਨਹੀਂ ਆ ਕੀ ਇਹ ਗੱਲ ਕਰਨੀ ਚਾਹੁੰਦਾ। ਤੁਸੀਂ ਪਲੀਜ਼ ਸਾਥ ਦਿਓ ਤਾਂ ਜੋ ਲੋਕਲ ਜਿਨ੍ਹਾਂ ਦੇ ਸੀਗਾ ਉਹਦਾ ਉਹਨਾਂ ਦਾ ਪਤਾ ਲੱਗ ਸਕੇ, ਤੇ ਉਹਨਾਂ ਨੂੰ ਬੇਨਤੀ ਕਰਦੇ ਇਹਨੂੰ ਇਹਦੇ ਪਿੰਡ ਇਹਦੇ ਮਾਂ ਪਿਓ ਤੱਕ ਜ਼ਰੂਰ ਪਹੁੰਚਾਇਆ ਜਾਵੇ। ਔਰ ਬਲਿਹਾਰ ਵੀਰ ਹੋਣਾ ਨਾਲ ਤੇ ਸਨੀ ਭਾਜੀ ਹੋਣਾ ਨਾਲ ਅਸੀਂ ਰਾਬਤੇ 'ਚ ਰਵਾਂਗੇ। ਤੁਹਾਨੂੰ ਕੋਈ ਵੀ ਸਾਡੇ ਵੱਲੋਂ ਸਪੋਰਟ ਚਾਹੀਦੀ ਅਸੀਂ ਹਮੇਸ਼ਾ ਹਾਜ਼ਰ ਹਾਂ ਜੀ। ਤੇ ਤੁਹਾਡਾ ਧੰਨਵਾਦ, ਜਿੰਨੇ ਵੀ ਤੁਸੀਂ ਇੱਥੇ ਸੱਜਣ ਖੜੇ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇਸ ਵੀਰ ਦੀ ਟੇਕ ਕੇਅਰ ਕਰ ਰਹੇ ਹੋ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰ ਜੀ ਕਿ ਤੁਸੀਂ ਸਾਡੇ ਇੱਕ ਫੋਨ ਕਰਨ 'ਤੇ ਇੱਥੇ ਪਹੁੰਚੇ ਆ, ਕਿ ਕੁਛ ਵੀ ਟਾਈਮ ਨਹੀਂ ਲਗਾਇਆ ਤੁਸੀਂ ਆਉਣੇ ਨੂੰ।
ਬਹੁਤ ਸ਼ੁਕਰੀਆ,
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਬਹੁਤ ਸ਼ੁਕਰੀਆ ਜੀ। ਉਮੀਦ ਕਰਦੇ ਹਾਂ ਜਿਹੜੀ ਤੁਸੀਂ ਇਹ ਮਿਹਨਤ ਕਰ ਰਹੇ ਹੋ ਮਹਾਰਾਜ ਉਹਨੂੰ ਭਾਗ ਲਾਉਣ ਤੇ ਆਪਣੇ ਘਰ ਪਹੁੰਚੇ, ਆਪਣੇ ਪਰਿਵਾਰ ਕੋਲ।
ਹਾਂਜੀ ਹਾਂਜੀ, ਸ਼ੁਕਰੀਆ।
ਬਹੁਤ ਸ਼ੁਕਰੀਆ
ਮਾੜੀ ਜਿਹੀ ਵੀਡੀਓ ਸ਼ੇਅਰ ਕਰੋ ਕਿ ਇਹਦਾ ਕੁਛ ਪਤਾ ਲੱਗ ਸਕੇ ਕਿ ਇਹਨੂੰ ਘਰ ਪਹੁੰਚਾਇਆ ਜਾਵੇ ਇਹਦੇ।
ਜੀ। ਜੀ ਜੀ ਜੀ
ਇਹਦੇ ਕੋਲ ਥੋੜ੍ਹੇ ਬਹੁਤੇ ਪੈਸੇ ਹੈਗੇ ਆ, ਇਹ ਨਹੀਂ ਪਤਾ ਹੁਣ ਕਿੰਨੇ ਕੁ ਆ।
ਤੇ ਬਾਕੀ ਇਹ ਟਿਕਟਾਂ ਹੀ ਆ ਜਾਂ ਲਾਇਸੈਂਸ ਆ, ਉਹ ਵੀ ਪਤਾ ਨਹੀਂ ਕਿਹਦਾ ਹੈਗਾ ਕਿਹਦਾ ਨਹੀਂ ਹੈਗਾ।
ਦਿਖਾਈਓ ਜਰਾ ਉਹ ਟਿਕਟਾਂ ਤੇ ਲਾਇਸੈਂਸ ਦਿਖਾਈਓ ਜਰਾ, ਆਪਾਂ ਦਿਖਾ ਦਈਏ।
ਟਿਕਟਾਂ ਤੇ ਲਾਇਸੈਂਸ ਕਹਾਂ ਪਰ ਹੈ ਤੁਹਾਰਾ?
ਦੇ ਦੋ ਅਰਵਿੰਦ, ਦੋ ਕਹਾਂ ਹੈ ਆਪਕਾ ਟਿਕਟ ਔਰ ਲਾਇਸੈਂਸ ਦਿਖਾਓ। ਦੇਖੋ, ਇੱਕ ਲੈਂਗੁਏਜ ਬੈਰੀਅਰ ਵੱਡੀ ਚੀਜ਼ ਹੈ, ਕਿਉਂਕਿ ਉਹ ਖੁੱਲ੍ਹ ਕੇ ਜੋ ਪ੍ਰਨਾਉਂਸ ਕਰ ਰਿਹਾ, ਹੁਣ ਅਸੀਂ ਤਾਂ ਆਪਣੇ ਹਿਸਾਬ ਨਾਲ ਅੰਦਾਜ਼ੇ ਲਾ ਰਹੇ ਹੋ, ਹਰਿਆਣਾ ਕਹਿ ਰਿਹਾ, ਮੈਨੂੰ ਰਾਣੇ ਵਾਲ ਲੱਗਾ, ਹਨਾ।
ਹਾਂਜੀ ਹਾਂਜੀ।
ਹੁਣ ਜਾਂ ਤਾਂ ਕੋਈ ਇਹਦੇ ਨਾਲ ਦਾ ਵੀਰ ਹੋਵੇ, ਉਹ ਸਾਨੂੰ ਕਲੀਅਰਲੀ ਦੱਸ ਸਕਦਾ। ਦੇਖੋ, ਆਹ ਦਸਤਾਵੇਜ਼ ਹੈਗੇ ਆ। ਸਨੀ ਭਾਜੀ ਦਿਖਾਓ ਜਰਾ, ਵਿਜੇ ਆਓ ਜਰਾ ਉੱਤੇ, ਇਹਨੂੰ ਕਰੋ। ਆਹ ਡਰਾਈਵਿੰਗ ਲਾਇਸੈਂਸ ਵੀ ਨਿਕਲਿਆ ਜੀ,
ਇੱਕ ਲਾਇਸੈਂਸ ਆ।
ਕਰੋ ਜੀ ਇਹਨੂੰ ਇਹਨੂੰ ਇੱਥੇ ਜੋਗਿੰਦਰ ਰਾਮ ਲਿਖਿਆ ਜੀ, ਸਨ ਆਫ ਬਚਨ ਰਾਮ, ਰੈਜ਼ੀਡੈਂਸ ਹੈਗਾ ਹਾਊਸ ਨੰਬਰ ਸੱਤ ਸੌ ਸੱਠ S T Ajit Nagar, district Amritsar, Punjab. ਇਹ ਕੌਣ ਹੈ?
ये कौन है? ये किसका है?
मैं तो मेरे पापा तो ही जानता है, मेरे पापा है।
हैं? तुम्हारे पापा है?
हाँ जी।
ਹਮਾਰੇ ਪਾਪਾ ਹੈ।
ਨਹੀਂ, ਇਹ ਕਹਿੰਦਾ ਕਿ ਮੇਰੇ ਪਾਪਾ ਜਾਣਦੇ ਆ ਇਹਨੂੰ।
ਪਾਪਾ ਪਾਪਾ ਇਹਨੂੰ ਜਾਣਦੇ ਆ, ਪਾਪਾ ਨਹੀਂ ਆ ਇਹ ਇਹਦਾ, ਕਿਉਂਕਿ ਆਹ ਇਹਦੀ ਦਾਦੀ ਦੀ ਤਸਵੀਰ ਆ।
ਨਹੀਂ,
ਦਾਦੀ ਦੀ ਫੋਟੋ ਦਿਖਾ ਇਹਦੀ ਦੀ।
ਇੱਕ ਇਹ ਫੋਟੋ ਦਿਖਾ ਰਿਹਾ, ਇਹ ਕਹਿ ਰਿਹਾ ਕਿ ਮੇਰੀ ਦਾਦੀ ਦੀ ਆ, ਇਹਦੇ ਕੋਲ ਫੋਟੋ ਆ।
ਇਹ ਫੋਟੋ
ਇਹ ਇਹ ਕਹਿ ਰਿਹਾ ਕਿ ਮੇਰੀ ਦਾਦੀ ਆ।
ਇਹ ਕਹਿ ਰਿਹਾ ਕਿ ਮੇਰੀ ਦਾਦੀ ਦੀ ਫੋਟੋ ਆ, ਇਹਦੀ ਦਾਦੀ ਦੀ ਮਤਲਬ ਨਾ।
ਅਸੀਂ ਹੁਣ ਪੂਰਾ, ਹਾਂਜੀ, ਇਹਦੀ ਦਾਦੀ ਦੀ ਆ, ਪਰ ਸਾਨੂੰ ਇਹ ਪੂਰਾ ਸ਼ੋਅ ਨਹੀਂ ਆ ਕਿ ਇਹਦੀ ਦਾਦੀ ਆ ਕਿ ਕੌਣ ਆ।
ਆਹ ਖੋਲਿਓ ਸਨੀ ਭਾਜੀ, ਆਹ ਖੋਲਿਓ, ਪੇਜ ਖੋਲਿਓ। ਇਹ ਤਾਂ ਚਲੋ ਦੂਜੀ ਆ, ਡਾਲਰ ਦੀ ਫੋਟੋ ਆ।
ਇੱਕ ਇਹਦੇ ਕੋਲ ਇਹ ਪੈਨ ਕਾਰਡ ਦਾ ਦੂਜਾ ਆ, ਫੋਟੋਗ੍ਰਾਫੀ ਆ ਕਿ ਪੂਰੀ ਤਰ੍ਹਾਂ ਇਹ ਕਲੀਅਰ ਨਹੀਂ ਆ, ਬਟ ਇਹਦੇ 'ਤੇ ਨਾਂ ਤਾਂ ਹੈਗਾ ਆ।
ਪੂਰੀ ਤਰ੍ਹਾਂ ਸਾਈਕਲ ਸਹੀ ਨਹੀਂ, ਕਲੀਅਰ ਨਹੀਂ ਹੈਗੀਆਂ।
ਰਤਨ ਸਿੰਘ ਗੁਰਦਾਸ ਰਾਮ ਉੱਨੀ ਸੌ ਇਕਵੰਜਾ।
किसने दिया पैसा ये?
वो दिया था
कौन दिया पैसा है?
ਇਹ ਇਹ ਤਾਂ ਕਿਸੇ ਆਪਣੇ
दादी,
दादी दिया?
ਪੰਜਾਬੀ ਦੀ ਲੱਗਦੀ ਹੈ ਨਾ।
ਹਾਂਜੀ।
दादी कहाँ पर है तुम्हारा?
वहाँ वहाँ पर है।
ਚਲੋ
कहाँ पर है?
ਇਹਨੇ ਕਿਸੇ ਨੇ ਦੱਸਿਆ ਕਿ ਮੈਨੂੰ ਕਿਸੇ ਨੇ ਸੌ ਰੁਪਈਆ ਇੱਦਾਂ ਹੀ ਸੇਵਾ ਕੀਤੀ ਆ,
जब से दिया था।
जहाँ कहाँ पर है दादी?
ਕਿ ਇਹਦੇ ਕੋਲ ਬਚਦੇ ਥੋੜ੍ਹੇ ਪੰਜਾਹ ਸੱਠ ਕੁ ਰੁਪਈਏ ਬਚ ਰਹੇ ਆ।
नहीं, दादी कहाँ पर है तुम्हारा?
ਚਲੋ ਅਸੀਂ ਉਮੀਦ ਕਰਦੇ ਹਾਂ ਮਹਾਰਾਜ ਕਿਰਪਾ ਕਰਨ, ਇਹ ਆਪਣੇ ਟਿਕਾਣੇ ਤੇ ਪਹੁੰਚੇ।
दादी कहाँ पर है?
ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ।
कहाँ पर छोड़ के चला गया दादी?
ਬਲਿਆਰ ਜੀ, ਆਪਾਂ ਟੱਚ 'ਚ ਰਵਾਂਗੇ, ਠੀਕ ਹੈ? ਬਹੁਤ ਸ਼ੁਕਰੀਆ।
नहीं।